ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਥੇ ਆਪਾਂ ਰੁਕ ਜਾਈਏ ਦੋ ਮਿੰਟ, ਗੱਡੀਆਂ ਲੈ ਗੱਡੀਆਂ ਲਾਉਣ ਲੱਗੇ ਮੁੰਡੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੱਗੇ ਲਾ ਲਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਛੋਟਾ ਗਲਾ ਦਸ ਰੁਪਏ, ਛੋਟਾ ਗਲਾ ਦਸ ਰੁਪਏ, ਛੋਟਾ ਗਲਾ ਦਸ ਰੁਪਏ।
ਹੈਲੋ। ਆ ਜਾਓ, ਆ ਜਾਓ, ਤੋਰੋ ਨਾਲ ਬੈਨੇ ਬੈਨੇ ਚਲੋ ਮਹਾਰਾਜ। ਖੋਲ ਰੋਕ, ਖੋਲ ਇਹਨੂੰ। ਹੈਲੋ ਹੈਲੋ, ਹਾਂਜੀ ਹਾਂਜੀ, ਆਹਾ, ਆਹੋ, ਅਸੀਂ ਵੀ ਇੱਥੇ ਰੈਲੀ ਤੇ ਆ, ਨਵੀਂ ਦੀ ਆਈਡੀ ਖੋਲ ਕੇ ਵੇਖ, ਨਵੀਂ ਨੂੰ ਕਹਿ, ਜੋਨੀ ਨੂੰ ਕਹਿ। ਬ- ਰੋਕ ਲਓ, ਰੋਕ ਲਓ। ਹਾਂ, ਮੈਂ ਇੱਥੇ ਸਟੇਟ ਗੁਰਦੁਆਰੇ ਆ ਸੀ, ਸਟੇਟ ਗੁਰਦੁਆਰੇ ਆ। ਆਹੋ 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 ਆਹੋ।
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਰੋਕ ਲਓ, ਰੋਕ ਲਓ, ਪਿੱਛੇ ਖੜ ਕੇ ਸੂਬੇ ਕਰ ਸਾਈਡ ਤੇ ਲਾਓ। ਠੀਕ ਠੀਕ ਆ, ਠੀਕ ਆ, ਓਕੇ ਓਕੇ।
ਆਪਾਂ ਵੀ ਜਾਬ ਲਾ ਲਈਏ ਮਾਤਾ ਤੇ ਰਹਿਣ ਦੀਏ?
ਨਹੀਂ ਨਹੀਂ, ਉਹ ਸ਼ਹੀਦੀ ਦਿਹਾੜਿਆਂ ਦਾ ਚੱਲਦਾ ਪਿਆ ਸੀਨ ਪਾਣੀ।
ਆਪ ਜਿਹੜੀ ਹੈਗੀ ਉਹ
ਹੈਂ? ਸੱਚੀ ਨਾ, ਸੱਚੀ ਨਾ। ਇਹਨੂੰ ਅੱਗੇ ਕਢਾ, ਆਪਣੀ ਪਿੱਛੇ ਲਵਾਉਣਾ ਉਹਨਾਂ ਦੇ ਪਿੱਛੇ ਸੰਗਲ ਉੱਤੇ। ਬੁਲਾਉਣ ਦੇ ਉਹਨੂੰ ਅੱਗੇ ਥੋੜੀ ਜਿਹੀ।
ਇਹ ਵੀ ਰੱਖ ਆਪਣਾ ਗੈਪ ਬਹੁਤ ਆ, ਵੀਡੀਓ ਲਾਈਵ ਆ। ਬਾ ਠੀਕ ਆ। ਸਦਰ ਬਾਜ਼ਾਰ, ਸਦਰ ਬਾਜ਼ਾਰ, ਸਿੱਧਾ ਬਾਜ਼ਾਰ ਹੀ।
ਚਾਚੀ ਨੂੰ ਕਹਿ ਕੇ ਇੱਕੋ ਬੈਰੀਅਰ ਕਰਵਾ।
ਇਹਨੂੰ ਕਹੇ ਭਾਈ, ਇਹਨੂੰ ਕਹਿ ਦੀ ਗੱਡੀ ਨੂੰ।
ਸਿੱਧਾ ਬੈਰੀਅਰ ਬਾਜ਼ਾਰ 'ਚ ਜਾਣਾ, ਬਾਜ਼ਾਰ 'ਚ ਚੱਲੀ ਚੱਲ, ਚੱਲੀ ਚੱਲ, ਬੈਰੀਅਰ।
ਉਹ ਜਾਣੇ ਸਿੱਧਾ ਸਿੱਧਾ।
ਉਹ ਗੱਡੀ ਮੁੜਦੀ ਪਈ, ਇੱਕ ਮਿੰਟ।
ਗੱਡੀਆਂ ਪਿੱਛੇ ਗਾਂਹ ਰੱਖੋ ਯਾਰ, ਸਾਡੇ ਪਿੱਛੇ ਨਾ।
ਉਹ ਗਾੜੀ ਗੱਡੀਆਂ ਮੁੜ।
ਉਹ ਪਿੱਛੇ ਵਾਲੀਆਂ ਵੀ ਅੱਗੇ ਭੇਜ ਦਿਓ, ਨਹੀਂ ਤੇ ਬਾ ਹੌਲੀ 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 ਹੌਲੀ, ਮੱਠੇ ਮੱਠੇ ਹੁਣ।